ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ baatan channiyan channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਰਾਜੇਸ਼ ਕੁਮਾਰ ਭਗਤ ਦੀ ਰਚਨਾ ਤੇਰਾ ਇੰਤਜ਼ਾਰ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਹ ਰਚਨਾ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸੋ ਆਓ ਆਪਾਂ ਹੁਣ ਸੁਣਦੇ ਹਾਂ ਉਹਨਾਂ ਦੀ ਰਚਨਾ ਤੇਰਾ ਇੰਤਜ਼ਾਰ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ। ਕੀ ਹੋਇਆ ਚੁੱਪ ਵੱਟ ਬੈਠਾ, ਨਾ ਕੋਲ ਮੇਰੇ ਤੂੰ ਬਹਿੰਦਾ ਵੇ ਸੱਜਣਾ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ। ਉਹ ਕਸਮਾਂ ਵਾਅਦੇ ਦੱਸ ਕਿੱਥੇ ਗਏ, ਉਹ ਕਿੱਥੇ ਕੌਲ ਕਰਾਰ ਤੇਰੇ। ਇੰਜ ਲੱਗਦਾ ਮੈਨੂੰ ਭੁੱਲ ਗਿਆ ਤੂੰ, ਜੋ ਕੀਤਾ ਪਿਆਰ ਸੀ ਨਾਲ ਮੇਰੇ। ਪਹਿਲਾਂ ਦਿਨ ਭਰ ਗੱਲਾਂ ਸੀ ਕਰਦਾ, ਹੁਣ ਕਿਉਂ ਕੁਝ ਨਾ ਕਹਿੰਦਾ ਵੇ ਸੱਜਣਾ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ। ਕਈ ਸਾਲ ਹੰਢਾਏ ਮਿਲ ਦੋਵਾਂ ਨੇ, ਕਈ ਰੁੱਤਾਂ ਇਕੱਠੀਆਂ ਮਾਣੀਆਂ ਸੀ। ਉਹ ਯਾਦ ਕਰ ਰਾਤਾਂ ਜਦੋਂ ਜਾਗ ਜਾਗ ਅਸੀਂ ਪੜ੍ਹੀਆਂ ਪ੍ਰੀਤ ਕਹਾਣੀਆਂ ਸੀ। ਰਾਜੇਸ਼ ਦਾ ਬਣ ਜੇ ਤੂੰ ਰਹਿੰਦਾ, ਨਾ ਹੌਸਲਾ ਮੇਰਾ ਵੀ ਢਹਿੰਦਾ ਸੱਜਣਾ। ਇਹਨਾਂ ਅੱਖੀਆਂ ਨੂੰ ਇੰਤਜ਼ਾਰ ਤੇਰਾ ਹਰ ਪਲ ਰਹਿੰਦਾ ਵੇ ਸੱਜਣਾ, ਹਰ ਪਲ ਰਹਿੰਦਾ ਵੇ ਸੱਜਣਾ, ਹਰ ਪਲ ਰਹਿੰਦਾ ਵੇ ਸੱਜਣਾ, ਹਰ ਪਲ ਰਹਿੰਦਾ ਵੇ ਸੱਜਣਾ। ਜੇ ਤੁਹਾਨੂੰ ਇਹ ਰਚਨਾ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਰਚਨਾ ਹੈ ਤਾਂ ਗੀਤ ਨੁਮਾ ਸੀ, ਪਰ ਮੈਨੂੰ ਗੀਤ ਨਹੀਂ ਗਾਉਣਾ ਆਉਂਦਾ। ਇਹਨਾਂ ਨੇ ਕਿਹਾ ਤੁਸੀਂ ਗਾ ਕੇ ਨਾ ਗਾਓ, ਭਾਵੇਂ ਬੋਲ ਕੇ ਇਸ ਨੂੰ ਪੇਸ਼ ਕਰ ਦਿਓ। ਇਸੇ ਲਈ ਇਸ ਰਚਨਾ ਨੂੰ ਮੈਂ ਬੋਲ ਕੇ ਪੇਸ਼ ਕੀਤਾ ਹੈ। ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਰਚਨਾ। ਸੋ।